ਅਸੀਂ ਕਪੂਰਥਲਾ ਵਿਖੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਆ, ਕਿਉਂਕਿ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਗੁਰੂ ਸਾਹਿਬ ਦਾ ਗੁਰਪੁਰਬ ਆ ਰਿਹਾ, ਉਹਨੂੰ ਸਮਰਪਿਤ ਜਿਹੜਾ ਉਹ ਕਬੱਡੀ ਟੂਰਨਾਮੈਂਟ ਫਰਾਂਸ ਵਾਲੇ ਵੀਰਾਂ ਤੋਂ ਔਰ ਜਿੰਨੀ ਵੀ ਐਨ ਆਰ I ਵੀਰ ਆ ਬਾਹਰਲੇ ਮੁਲਕਾਂ ਤੋਂ, ਉਹਨਾਂ ਨਾਲ ਰਲ ਕੇ ਜਿਹੜਾ ਉਹ ਟੂਰਨਾਮੈਂਟ ਕਰਾਇਆ ਜਾ ਰਿਹਾ ਇੱਕ ਨਵੰਬਰ ਨੂੰ। ਸੋ ਉਹਦੇ ਲਈ ਜਿਹੜੀਆਂ ਤਿਆਰੀਆਂ ਉਹ ਮੁਕੰਮਲ ਹੋ ਗਈਆਂ ਤੇ ਬਾਬਾ ਜੀ ਵੀ ਪਹੁੰਚੇ ਨੇ, ਤੇ ਅਸੀਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਨਵੰਬਰ ਨੂੰ ਜਿਹੜਾ ਆ ਉਹ ਬਹੁਤ ਵੱਡਾ ਜਿਹੜਾ ਇੱਥੇ ਇਕੱਠ ਆ ਉਹ ਹੋਵੇਗਾ ਤੇ ਜਿਹੜੇ ਫਸਵੇਂ ਮੈਚ ਹੋਣਗੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ।